ਜਿੱਥੇ ਲਪੇਟ ਵਿੱਚ ਆਏ ਹੈ ਔਰ ਤਿੰਨ ਲੱਖ ਏਕੜ ਤੋਂ ਵੱਧ ਧਰਤੀ ਜਿਹੜੀ ਹੈ ਇਸ ਹੜ੍ਹ ਦੀ ਮਾਰ ਥੱਲੇ ਹੈ। ਪੰਦਰਾਂ ਸੌ ਤੋਂ ਵੱਧ ਪਰਿਵਾਰ ਜਿਹੜੇ ਹੈ ਉਹ ਤਕਰੀਬਨ ਸਾਰੇ ਦੇ ਸਾਰੇ ਇਸ ਹੜ੍ਹ ਦੀ ਲਪੇਟ 'ਚ ਆਏ ਹੈ। ਪਰਮੇਸ਼ਰ ਦੀ ਕਰੋਪੀ ਹੈ ਭਾਵੇਂ, ਕਿਉਂਕਿ ਫਿਰ ਵੀ ਮਨੁੱਖ ਇੱਕ ਦੂਜੇ ਦੇ ਨਾਲ ਦਰਦ ਵੰਡਾਉਂਦਾ ਹੈ। ਪੰਜਾਬੀਆਂ ਦੀ ਫਿਤਰਤ ਹੈ ਕਿ ਪੰਜਾਬੀ ਜਿਹੜੇ ਆ ਹਮੇਸ਼ਾ ਹੀ ਜਿੱਥੇ ਕਿਤੇ ਮੁਸੀਬਤ ਆ ਜੇ, ਭਾਵੇਂ ਸਟੇਟ ਵਿੱਚ ਕਿਸੇ 'ਚ ਵੀ ਆ ਗਈ, ਇਹਨਾਂ ਨੂੰ ਉੱਥੇ ਜਾ ਕੇ ਵੀ ਹਿੱਕ ਡਾਹ ਕੇ ਮਦਦ ਕੀਤੀ ਔਰ ਆਪਣਾ ਆਪ ਗਵਾ ਕੇ ਵੀ ਵਿੱਚ ਹਾਜ਼ਰ ਹੁੰਦੇ ਆ। ਅੱਜ ਵੀ ਮੈਂ ਸਵੇਰ ਤੋਂ ਲੈ ਕੇ ਸੁਣ ਰਹੀ ਹਾਂ, ਕੋਈ ਕਿਸੇ ਪਾਸੇ ਤੋਂ, ਕੋਈ ਕਿਸੇ ਪਾਸੇ ਤੋਂ। ਮੈਨੂੰ ਪਿਹੇਵੇ ਤੋਂ ਸੰਗਤ ਆਈ, ਉਹ ਮੈਨੂੰ ਫੋਨ ਕਰ ਰਹੇ ਸੀ, ਬੀਬੀ ਜੀ ਅਸੀਂ ਟਾਹਲੀ ਪਹੁੰਚ ਗਏ ਹਾਂ, ਹੋਰ ਕੋਈ ਪਿੰਡ ਦੱਸੋ ਅਸੀਂ ਕਿੱਥੇ ਜਾਈਏ। ਤੁਸੀਂ ਦੇਖੋ ਕਿ ਲੋਕਾਂ ਦੇ, ਕਿਉਂਕਿ ਪਿਹੇਵੇ ਦੇ ਵਿੱਚ ਵੀ ਉੱਥੇ ਸਾਡੇ ਪਰਿਵਾਰ ਵਸੇ ਹੋਏ ਹੈ, ਪੰਜਾਬੀ ਇੱਥੋਂ ਜਾ ਕੇ ਵਸੇ ਹੈ, ਉਹ ਇਹ ਸਮਝਦੇ ਆ ਕਿ ਜੇ ਸਾਡੇ ਅੱਜ ਭਰਾ ਤਕਲੀਫ ਵਿੱਚ ਹੈ ਤੇ ਅਸੀਂ ਵੀ ਜਾ ਕੇ ਉੱਥੇ ਹਾਜ਼ਰ ਹੋਈਏ। ਸੋ ਮੈਂ ਸਮਝਦੀ ਹਾਂ ਕਿ ਇਹ ਕੋਈ ਕੁਦਰਤੀ ਸਾਡੇ ਖੂਨ ਵਿੱਚ ਹੀ ਵਸਿਆ ਹੋਇਆ ਕਿ ਗੁਰੂ ਨਾਨਕ ਸਾਹਿਬ ਨੇ ਜੇ ਸਾਨੂੰ ਕਿਰਤ ਕਰਨੀ ਸਿਖਾਈ ਹੈ ਤੇ ਉੱਥੇ ਵੰਡ ਕੇ ਛਕਣਾ ਵੀ ਸਿਖਾਇਆ, ਨਾਮ ਜਪਣਾ ਵੀ ਦਾਤ ਦਿੱਤੀ ਹੈ। ਸੋ ਉਸੇ ਗੱਲ ਨੂੰ ਲੱਗ ਕੇ ਲਗਾਤਾਰ ਜਿੱਥੇ ਇੱਥੇ ਵੀ ਲੰਗਰ ਵੀ ਜਦੋਂ ਮੰਗਦੇ ਆ ਜਾਂ ਜਾਂਦਾ, ਜਦੋਂ ਸਾਨੂੰ ਹੁਕਮ ਹੁੰਦਾ ਉਸ ਲੰਗਰ ਭੇਜਦੇ ਆ। ਅੱਜ ਜਦੋਂ ਇਹਨਾਂ ਨੇ ਕੱਲ੍ਹ ਪਰਸੋਂ ਤੋਂ ਕਿਹਾ ਕਿ ਤੁਸੀਂ ਹੁਣ ਸਾਨੂੰ ਡੰਗਰਾਂ ਵਾਸਤੇ ਫੀਡ ਲਿਆ ਕੇ ਦਿਓ, ਉਹ ਸਾਰੇ ਥਾਵਾਂ ਤੇ ਕੱਲ੍ਹ ਢਿਲਵਾਂ ਵੀ ਗਏ ਸੀ, ਅੱਜ ਇੱਥੇ ਵੀ ਇਹਨਾਂ ਨੇ ਜਿੰਨੀ ਮੈਂ ਟਰੱਕ ਅਸੀਂ ਮੰਗਾਇਆ ਪੂਰਾ, ਜਿੰਨਾ ਵੀ ਹੋਰ ਲੋੜ ਪਏਗੀ ਅਸੀਂ ਨਾਲ ਨਾਲ ਪਹੁੰਚਾਈ ਜਾਵਾਂਗੇ। ਔਰ ਜਿੱਥੇ ਵੀ ਕਿਤੇ, ਕਿਉਂਕਿ ਮੈਨੂੰ ਕੱਲ੍ਹ ਅਜਨਾਲਾ ਸਾਹਿਬ ਦਾ ਵੀ ਫੋਨ ਆਇਆ ਸੀਗਾ, ਬੋਨੀ ਅਜਨਾਲੇ ਦਾ ਵੀ, ਵੀ ਬੀਬੀ ਜੀ ਅਜਨਾਲੇ ਵੀ ਜੇ ਤੁਸੀਂ ਪਹੁੰਚਾ ਦਿਓ ਤੇ ਬਹੁਤ ਚੰਗੀ ਗੱਲ ਹੈ। ਸੋ ਇਹ ਮੈਂ ਸਮਝਦੀ ਹਾਂ ਕਿ ਇਹ ਇੱਥੇ ਤੱਕ ਬਸ ਨਹੀਂ। ਅੱਜ ਮੈਂ ਇਸੇ ਕਰਕੇ ਸਾਰੀ ਸੰਗਤ ਵਿੱਚ ਕਿਹਾ ਕਿ ਇਹ ਤਾਂ ਹੋ ਗਿਆ ਅੱਜ ਦੀ ਪ੍ਰੈਜ਼ੈਂਟ ਸਥਿਤੀ, ਆਉਣ ਵਾਲਾ ਫਿਊਚਰ ਜਿਹੜਾ ਉਹ ਬੜਾ ਚਿੰਤਾਜਨਕ ਹੈ। ਆਪਾਂ ਉਸ ਵੇਲੇ ਵੀ ਸਾਰੇ ਟੀਮ ਬਣਾਵਾਂਗੇ, ਸਰਵੇ ਕਰਨਗੇ ਕਿੰਨੇ ਪਰਿਵਾਰ ਹੈ, ਕਿੰਨੇ ਤਕਲੀਫ 'ਚ ਹੈ, ਕਿੰਨਾਂ ਦੀਆਂ ਕੀ ਲੋੜਾਂ ਨੇ, ਉਹ ਲੋੜਾਂ ਪੂਰੀਆਂ ਕਰਨ ਵਾਸਤੇ ਵੀ ਅਸੀਂ ਤਨਦੇਹੀ ਦੇ ਨਾਲ ਕੰਮ ਕਰਾਂਗੇ ਔਰ ਜਿੱਥੇ ਵੀ ਕਿਤੇ ਕਹਿਣਗੇ ਅਸੀਂ ਉੱਥੇ ਹਾਜ਼ਰ ਹੋਵਾਂਗੇ, ਕਿਉਂਕਿ ਸਾਡਾ ਫਰਜ਼ ਬਣਦਾ ਹੈ। ਇਹ ਨਹੀਂ ਕਿ ਅਸੀਂ ਕੋਈ ਸਾਡੇ ਮਨ 'ਚ ਕੋਈ ਸਿਆਸੀ ਸੋਚ ਹੈ, ਸਾਡੇ ਮਨ 'ਚ ਇੱਕੋ ਹੀ ਹੈ ਕਿ ਸੰਤ ਬਾਬਾ ਪ੍ਰੇਮ ਸਿੰਘ ਮਿਸ਼ਨ ਸੀ ਕਿ ਅਸੀਂ ਹੱਥੋਂ ਦੇ ਕੇ ਭਲਾ ਮਨਾਉਣ ਵਾਲੀ ਗੱਲ ਜਿਹੜੀ ਗੁਰੂ ਨਾਨਕ ਸਾਹਿਬ ਨੇ ਕਿਹਾ ਨਾ ਕਿ ਤੁਸੀਂ ਜੋ ਦਸਵੰਧ ਕੱਢਣਾ ਉਹ ਗੁਰੂ ਦੇ ਨਾਮ ਦਾ ਕੱਢਣਾ ਔਰ ਜਦੋਂ ਕਿਤੇ ਭੀੜ ਬਣੇ ਉੱਥੇ ਜਾ ਕੇ ਹਾਜ਼ਰ ਹੋਣਾ। ਸੋ ਉਹਨੂੰ ਲੈ ਕੇ ਮੈਂ ਸਾਰੇ ਪੰਜਾਬ ਵਾਸੀਆਂ ਦਾ ਜਿੱਥੇ ਧੰਨਵਾਦ ਵੀ ਕਰਦੀ ਹਾਂ ਕਿ ਉਹਨਾਂ ਨੇ ਸਾਰਾ ਹੀ ਆਪਣੀ ਤਕਲੀਫ ਆਪੇ ਹੱਲ ਕਰਨ ਡਏ ਹੈ। ਤੇ ਸਰਕਾਰ ਉੱਤੇ ਸਾਨੂੰ ਇਹ ਦੁੱਖ ਵੀ ਆਉਂਦਾ ਹੈ ਕਿ ਸਰਕਾਰਾਂ ਦੀ ਜਿਹੜੀ ਮੁੱਢਲੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣਾ ਫਰਜ਼ ਪਛਾਣਨ। ਪੰਜਾਬ ਸਰਕਾਰ ਉਹ ਵੀ ਆਪਣੀ ਡਿਊਟੀ ਨਿਭਾਵੇ ਤੇ ਭਾਰਤ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਨੂੰ, ਯੋਧਿਆਂ ਨੂੰ, ਪੰਜਾਬੀਆਂ ਨੂੰ ਗਲ ਨਾਲ ਲਾਵੇ, ਜਿਹੜੇ ਅੰਨਦਾਤਾ ਬਣ ਕੇ ਸਾਰੇ ਦੇਸ਼ ਦਾ ਭੰਡਾਰ ਭਰਦੇ ਸੀ ਔਰ ਸਭ ਦਾ ਢਿੱਡ ਭਰਦੇ ਸੀ। ਅੱਜ ਉਹ ਦੁੱਖ ਆਉਂਦਾ ਜਦੋਂ ਅਸੀਂ ਉਹਨਾਂ ਵਾਸਤੇ ਲੈ ਲੈ ਕੇ ਚੀਜ਼ਾਂ ਜਾਂਦੇ ਹਾਂ ਤੇ ਉਹਨਾਂ ਵਿਚਾਰਿਆਂ ਨੂੰ ਹੱਥ ਫੈਲਾਉਣਾ ਪੈ ਰਿਹਾ। ਇਹ ਵੀ ਸਾਡੇ ਵਾਸਤੇ ਬੜੀ ਚਿੰਤਾ ਲੱਗਦੀ ਹੈ ਕਿ ਉਹ ਵਿਚਾਰੇ ਮਹਿਸੂਸ ਕਰਦੇ ਜਿਹੜੇ ਦਾਤੇ ਸੀਗੇ, ਅੱਜ ਜਦੋਂ ਉਹ ਭਿਖਾਰੀ ਨਹੀਂ ਹੈ, ਜਦੋਂ ਉਹ ਅੱਜ ਮਹਿਸੂਸ ਕਰ ਰਹੇ ਹੈ ਕਿ ਸਾਡੀ ਲੋੜ ਹੈ, ਤੇ ਅੱਜ ਜੇ ਸਰਕਾਰਾਂ ਇਸ ਗੱਲ ਨੂੰ ਨਾ ਭਾਂਪਣਗੀਆਂ ਤੇ ਜਿਹੜੀਆਂ ਗੱਲਾਂ ਫਿਰ ਆਮ ਤੌਰ ਤੇ ਕਹੀਆਂ ਜਾਂਦੀਆਂ ਕਿ ਸਰਕਾਰਾਂ ਪੰਜਾਬ ਦੇ ਲੋਕਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀਆਂ, ਤੇ ਮੈਂ ਸਮਝਦੀ ਹਾਂ ਕਿ ਅੱਜ ਪ੍ਰਧਾਨ ਮੰਤਰੀ ਜੀ ਦੇ ਕੋਲ ਬਹੁਤ ਸੁਨਹਿਰੀ ਸਮਾਂ ਕਿ ਇਸ ਦੁੱਖ ਦੀ ਘੜੀ ਵਿੱਚ ਸ਼ਰੀਕ ਹੋ ਕੇ ਇਹਨਾਂ ਨੂੰ ਹਿੱਕ ਨਾਲ ਲਾਉਣ, ਤਾਂ ਜੋ ਪੰਜਾਬੀ ਇਹ ਅਕਿਰਤ ਨਹੀਂ ਹੈ। ਪੰਜਾਬੀਆਂ ਨਾਲ ਜੇ ਉਹ ਇੱਕ ਪੈਸੇ ਦੀ ਸੇਵਾ ਕਰਨਗੇ ਤੇ ਦਸ ਗੁਣਾ ਕਰਕੇ ਮੋੜਨਗੇ। ਇਹ ਇੰਨੀ ਇਹਨਾਂ 'ਚ ਅਣਖ ਤੇ ਗੈਰਤ ਦੇ ਮਾਲਕ ਹੈ। ਸੋ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦੀ ਹਾਂ। ਸਰਦਾਰ ਪ੍ਰੀਤਮ ਸਿੰਘ ਜੀ ਕੂਕੇ ਤੋਂ ਲਗਾਤਾਰ ਜਦੋਂ ਵੀ ਸਾਡੇ ਸੰਪਰਕ 'ਚ ਰਹਿੰਦੇ ਆ, ਸਰਪੰਚ ਸਾਹਿਬ ਵੀ ਸੰਪਰਕ 'ਚ ਰਹਿੰਦੇ ਆ, ਵੀ ਇਹਨਾਂ ਨੂੰ ਮੈਂ ਜਦੋਂ ਵੀ ਆਵਾਜ਼ ਮਾਰਦੀ ਹਾਂ ਵੀ ਇਹ ਸਮਾਨ ਅਸੀਂ ਭੇਜਣਾ, ਆ ਕੇ ਲੈ ਜਾਓ, ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਲਗਾਤਾਰ ਦਿਨ ਰਾਤ ਇਹਨਾਂ ਨੇ ਹੜ੍ਹਾਂ ਵਿੱਚ ਰਹਿ ਕੇ ਬੜਾ ਕੰਮ ਕੀਤਾ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਬਾਬਾ ਪ੍ਰੇਮ ਸਿੰਘ ਬਰਾਲੇ ਵਾਲੇ ਬੀਬੀ Jagir Kaur ਦੇ ਡੇਰੇ ਤੇ ਖੜੇ ਹਾਂ। ਅੱਜ ਤੋਂ ਪੰਦਰਾਂ ਵੀਹ ਦਿਨ ਤੋਂ ਲਗਾਤਾਰ ਜਦੋਂ ਵੀ ਜ਼ਰੂਰਤ ਪੈਂਦੀ, ਜਿਸ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਸਰਦਾਰ ਯੁਵਰਾਜ ਸਿੰਘ ਵੱਲੋਂ ਵੀ ਜੋ ਚੀਜ਼ ਵੀ ਕਹੀਏ ਸਾਨੂੰ ਮਿਲਦੀ ਪਈ ਆ। ਲੰਗਰ ਜਿਸ ਟਾਈਮ ਵੀ ਕਹੀਏ, ਦੁਪਹਿਰ ਨੂੰ, ਰਾਤ ਨੂੰ ਸਾਨੂੰ ਮਿਲਦਾ ਪਿਆ ਵੇ। ਹੁਣ ਯੁਵਰਾਜ ਜੀ ਨੇ ਆਖਿਆ ਹੈ ਕਿ ਉੱਥੇ ਜਿਹੜੀ ਚੀਜ਼ ਦੀ ਲੋੜ ਹੈ ਉਹ ਤੁਹਾਨੂੰ ਉੱਥੇ ਮੁਹੱਈਆ ਕਰਾਇਆ ਜਾਏਗਾ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਿਹੜੀ ਆਪ ਹੈ ਮੰਡ ਏਰੀਏ 'ਚ, ਕਿਉਂਕਿ ਪਰਸਨਲ ਰਹਿੰਦੇ ਨੇ ਉਸ ਏਰੀਏ 'ਚ, ਇਹ ਹਰ ਇੱਕ ਬੰਦੇ ਨੂੰ ਜਾਣਦੇ ਨੇ ਤੇ ਜਿਹੜੀ ਰਿਕੁਆਇਰਮੈਂਟ ਹੁੰਦੀ ਆ ਬੀਬੀ ਹੋਰਾਂ ਨੂੰ, ਭਾਈ ਯੁਵਰਾਜ ਹੋਰਾਂ ਨੂੰ ਦੱਸਦੇ ਨੇ ਤੇ ਉਹਨੂੰ ਅੱਗੇ ਬੜੇ ਵਧੀਆ ਤਰੀਕੇ ਨਾਲ ਵੰਡਦੇ ਨੇ। ਅਸੀਂ ਇਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ। ਇਹ ਇਹ ਪਹਿਲੀ ਵਾਰੀ ਨਹੀਂ, ਮੈਂ ਪਿਛਲੀ ਵਾਰੀ ਵੀ ਦੇਖਿਆ, ਉੱਥੇ ਵੀ ਇਹ ਹਰ ਵਾਰੀ ਅੱਗੇ ਹੋ ਕੇ ਸਾਰਾ ਉੱਥੇ ਗੁਰਦੁਆਰਾ ਸਾਹਿਬ ਬਣਦਾ ਉਹਦੀ ਵੀ ਦੇਖ ਰੇਖ ਕਰਦੇ ਨੇ। ਜਿਹੜਾ ਇੱਥੋਂ ਡੇਰੇ ਤੋਂ ਬਣ ਕੇ ਜਾਂਦਾ, ਇਹਨਾਂ ਨੂੰ ਪਤਾ ਹੈ ਕਿੱਥੇ ਪਹੁੰਚਾਉਣਾ ਹੈ। ਤੇ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ।
ਜਿੱਥੇ ਲਪੇਟ ਵਿੱਚ ਆਏ ਹੈ ਔਰ ਤਿੰਨ ਲੱਖ ਏਕੜ ਤੋਂ ਵੱਧ ਧਰਤੀ ਜਿਹੜੀ ਹੈ ਇਸ ਹੜ੍ਹ ਦੀ ਮਾਰ ਥੱਲੇ ਹੈ। ਪੰਦਰਾਂ ਸੌ ਤੋਂ ਵੱਧ ਪਰਿਵਾਰ ਜਿਹੜੇ ਹੈ ਉਹ ਤਕਰੀਬਨ ਸਾਰੇ ਦੇ ਸਾਰੇ ਇਸ ਹੜ੍ਹ ਦੀ ਲਪੇਟ 'ਚ ਆਏ ਹੈ। ਪਰਮੇਸ਼ਰ ਦੀ ਕਰੋਪੀ ਹੈ ਭਾਵੇਂ, ਕਿਉਂਕਿ ਫਿਰ ਵੀ ਮਨੁੱਖ ਇੱਕ ਦੂਜੇ ਦੇ ਨਾਲ ਦਰਦ ਵੰਡਾਉਂਦਾ ਹੈ। ਪੰਜਾਬੀਆਂ ਦੀ ਫਿਤਰਤ ਹੈ ਕਿ ਪੰਜਾਬੀ ਜਿਹੜੇ ਆ ਹਮੇਸ਼ਾ ਹੀ ਜਿੱਥੇ ਕਿਤੇ ਮੁਸੀਬਤ ਆ ਜੇ, ਭਾਵੇਂ ਸਟੇਟ ਵਿੱਚ ਕਿਸੇ 'ਚ ਵੀ ਆ ਗਈ, ਇਹਨਾਂ ਨੂੰ ਉੱਥੇ ਜਾ ਕੇ ਵੀ ਹਿੱਕ ਡਾਹ ਕੇ ਮਦਦ ਕੀਤੀ ਔਰ ਆਪਣਾ ਆਪ ਗਵਾ ਕੇ ਵੀ ਵਿੱਚ ਹਾਜ਼ਰ ਹੁੰਦੇ ਆ। ਅੱਜ ਵੀ ਮੈਂ ਸਵੇਰ ਤੋਂ ਲੈ ਕੇ ਸੁਣ ਰਹੀ ਹਾਂ, ਕੋਈ ਕਿਸੇ ਪਾਸੇ ਤੋਂ, ਕੋਈ ਕਿਸੇ ਪਾਸੇ ਤੋਂ। ਮੈਨੂੰ ਪਿਹੇਵੇ ਤੋਂ ਸੰਗਤ ਆਈ, ਉਹ ਮੈਨੂੰ ਫੋਨ ਕਰ ਰਹੇ ਸੀ, ਬੀਬੀ ਜੀ ਅਸੀਂ ਟਾਹਲੀ ਪਹੁੰਚ ਗਏ ਹਾਂ, ਹੋਰ ਕੋਈ ਪਿੰਡ ਦੱਸੋ ਅਸੀਂ ਕਿੱਥੇ ਜਾਈਏ। ਤੁਸੀਂ ਦੇਖੋ ਕਿ ਲੋਕਾਂ ਦੇ, ਕਿਉਂਕਿ ਪਿਹੇਵੇ ਦੇ ਵਿੱਚ ਵੀ ਉੱਥੇ ਸਾਡੇ ਪਰਿਵਾਰ ਵਸੇ ਹੋਏ ਆ, ਪੰਜਾਬੀ ਇੱਥੋਂ ਜਾ ਕੇ ਵਸੇ ਆ, ਉਹ ਇਹ ਸਮਝਦੇ ਆ ਕਿ ਜੇ ਸਾਡੇ ਅੱਜ ਭਰਾ ਤਕਲੀਫ ਵਿੱਚ ਹੈ ਤੇ ਅਸੀਂ ਵੀ ਜਾ ਕੇ ਉੱਥੇ ਹਾਜ਼ਰ ਹੋਈਏ। ਸੋ ਮੈਂ ਸਮਝਦੀ ਹਾਂ ਕਿ ਇਹ ਕੋਈ ਕੁਦਰਤੀ ਸਾਡੇ ਖੂਨ ਵਿੱਚ ਹੀ ਵਸਿਆ ਹੋਇਆ ਕਿ ਗੁਰੂ ਨਾਨਕ ਸਾਹਿਬ ਨੇ ਜੇ ਸਾਨੂੰ ਕਿਰਤ ਕਰਨੀ ਸਿਖਾਈ ਹੈ ਤੇ ਉੱਥੇ ਵੰਡ ਕੇ ਛਕਣਾ ਵੀ ਸਿਖਾਇਆ, ਨਾਮ ਜਪਣਾ ਵੀ ਦਾਤ ਦਿੱਤੀ ਹੈ। ਸੋ ਉਸੇ ਗੱਲ ਨੂੰ ਲੱਗ ਕੇ ਲਗਾਤਾਰ ਜਿੱਥੇ ਇੱਥੇ ਵੀ ਲੰਗਰ ਵੀ ਜਦੋਂ ਮੰਗਦੇ ਆ ਜਾਂ ਜਾਂਦਾ, ਜਦੋਂ ਸਾਨੂੰ ਹੁਕਮ ਹੁੰਦਾ ਉਸ ਲੰਗਰ ਭੇਜਦੇ ਆ। ਅੱਜ ਜਦੋਂ ਇਹਨਾਂ ਨੇ ਕੱਲ੍ਹ ਪਰਸੋਂ ਤੋਂ ਕਿਹਾ ਕਿ ਤੁਸੀਂ ਹੁਣ ਸਾਨੂੰ ਡੰਗਰਾਂ ਵਾਸਤੇ ਫੀਡ ਲਿਆ ਕੇ ਦਿਓ, ਉਹ ਸਾਰੇ ਥਾਵਾਂ ਤੇ ਕੱਲ੍ਹ ਢਿਲਵਾਂ ਵੀ ਗਏ ਸੀ, ਅੱਜ ਇੱਥੇ ਵੀ ਇਹਨਾਂ ਨੇ ਜਿੰਨੀ ਮੈਂ ਟਰੱਕ ਅਸੀਂ ਮੰਗਾਇਆ ਪੂਰਾ, ਜਿੰਨਾ ਵੀ ਹੋਰ ਲੋੜ ਪਏਗੀ ਅਸੀਂ ਨਾਲ ਨਾਲ ਪਹੁੰਚਾਈ ਜਾਵਾਂਗੇ। ਔਰ ਜਿੱਥੇ ਵੀ ਕਿਤੇ, ਕਿਉਂਕਿ ਮੈਨੂੰ ਕੱਲ੍ਹ ਅਜਨਾਲਾ ਸਾਹਿਬ ਦਾ ਵੀ ਫੋਨ ਆਇਆ ਸੀਗਾ, ਬੋਨੀ ਅਜਨਾਲੇ ਦਾ ਵੀ, ਵੀ ਬੀਬੀ ਜੀ ਅਜਨਾਲੇ ਵੀ ਜੇ ਤੁਸੀਂ ਪਹੁੰਚਾ ਦਿਓ ਤੇ ਬਹੁਤ ਚੰਗੀ ਗੱਲ ਹੈ। ਸੋ ਇਹ ਮੈਂ ਸਮਝਦੀ ਹਾਂ ਕਿ ਇਹ ਇੱਥੇ ਤੱਕ ਬਸ ਨਹੀਂ। ਅੱਜ ਮੈਂ ਇਸੇ ਕਰਕੇ ਸਾਰੀ ਸੰਗਤ ਵਿੱਚ ਕਿਹਾ ਕਿ ਇਹ ਤਾਂ ਹੋ ਗਿਆ ਅੱਜ ਦੀ ਪ੍ਰੈਜ਼ੈਂਟ ਸਥਿਤੀ, ਆਉਣ ਵਾਲਾ ਫਿਊਚਰ ਜਿਹੜਾ ਉਹ ਬੜਾ ਚਿੰਤਾਜਨਕ ਹੈ। ਆਪਾਂ ਉਸ ਵੇਲੇ ਵੀ ਸਾਰੇ ਟੀਮ ਬਣਾਵਾਂਗੇ, ਸਰਵੇ ਕਰਨਗੇ ਕਿੰਨੇ ਪਰਿਵਾਰ ਹੈ, ਕਿੰਨੇ ਤਕਲੀਫ 'ਚ ਹੈ, ਕਿੰਨਾਂ ਦੀਆਂ ਕੀ ਲੋੜਾਂ ਨੇ, ਉਹ ਲੋੜਾਂ ਪੂਰੀਆਂ ਕਰਨ ਵਾਸਤੇ ਵੀ ਅਸੀਂ ਤਨਦੇਹੀ ਦੇ ਨਾਲ ਕੰਮ ਕਰਾਂਗੇ ਔਰ ਜਿੱਥੇ ਵੀ ਕਿਤੇ ਕਹਿਣਗੇ ਅਸੀਂ ਉੱਥੇ ਹਾਜ਼ਰ ਹੋਵਾਂਗੇ, ਕਿਉਂਕਿ ਸਾਡਾ ਫਰਜ਼ ਬਣਦਾ। ਇਹ ਨਹੀਂ ਕਿ ਅਸੀਂ ਕੋਈ ਸਾਡੇ ਮਨ 'ਚ ਕੋਈ ਸਿਆਸੀ ਸੋਚ ਹੈ, ਸਾਡੇ ਮਨ 'ਚ ਇੱਕੋ ਹੀ ਹੈ ਕਿ ਸੰਤ ਬਾਬਾ ਪ੍ਰੇਮ ਸਿੰਘ ਮਿਸ਼ਨ ਸੀ ਕਿ ਅਸੀਂ ਹੱਥੋਂ ਦੇ ਕੇ ਭਲਾ ਬਣਾਉਣ ਵਾਲੀ ਗੱਲ ਜਿਹੜੀ ਗੁਰੂ ਨਾਨਕ ਸਾਹਿਬ ਨੇ ਕਿਹਾ ਨਾ ਕਿ ਤੁਸੀਂ ਜੋ ਦਸਵੰਧ ਕੱਢਣਾ ਉਹ ਗੁਰੂ ਦੇ ਨਾਮ ਦਾ ਕੱਢਣਾ ਔਰ ਜਦੋਂ ਕਿਤੇ ਭੀੜ ਬਣੇ ਉੱਥੇ ਜਾ ਕੇ ਹਾਜ਼ਰ ਹੋਣਾ। ਸੋ ਉਹਨੂੰ ਲੈ ਕੇ ਮੈਂ ਸਾਰੇ ਪੰਜਾਬ ਵਾਸੀਆਂ ਦਾ ਜਿੱਥੇ ਧੰਨਵਾਦ ਵੀ ਕਰਦੀ ਹਾਂ ਕਿ ਉਹਨਾਂ ਨੇ ਸਾਰਾ ਹੀ ਆਪਣੀ ਤਕਲੀਫ ਆਪੇ ਹੱਲ ਕਰਨ ਡਏ ਹੈ। ਤੇ ਸਰਕਾਰ ਉੱਤੇ ਸਾਨੂੰ ਇਹ ਦੁੱਖ ਵੀ ਆਉਂਦਾ ਹੈ ਕਿ ਸਰਕਾਰਾਂ ਦੀ ਜਿਹੜੀ ਮੁੱਢਲੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣਾ ਫਰਜ਼ ਪਛਾਣਨ। ਪੰਜਾਬ ਸਰਕਾਰ ਉਹ ਵੀ ਆਪਣੀ ਡਿਊਟੀ ਨਿਭਾਵੇ ਤੇ ਭਾਰਤ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਨੂੰ, ਯੋਧਿਆਂ ਨੂੰ, ਪੰਜਾਬੀਆਂ ਨੂੰ ਗਲ ਨਾਲ ਲਾਵੇ, ਜਿਹੜੇ ਅੰਨਦਾਤਾ ਬਣ ਕੇ ਸਾਰੇ ਦੇਸ਼ ਦਾ ਭੰਡਾਰ ਭਰਦੇ ਸੀ ਔਰ ਸਭ ਦਾ ਢਿੱਡ ਭਰਦੇ ਸੀ। ਅੱਜ ਉਹ ਦੁੱਖ ਆਉਂਦਾ ਜਦੋਂ ਅਸੀਂ ਉਹਨਾਂ ਵਾਸਤੇ ਲੈ ਲੈ ਕੇ ਚੀਜ਼ਾਂ ਜਾਂਦੇ ਹਾਂ ਤੇ ਉਹਨਾਂ ਵਿਚਾਰਿਆਂ ਨੂੰ ਹੱਥ ਫੈਲਾਉਣਾ ਪੈ ਰਿਹਾ। ਇਹ ਵੀ ਸਾਡੇ ਵਾਸਤੇ ਬੜੀ ਚਿੰਤਾ ਲੱਗਦੀ ਹੈ ਕਿ ਉਹ ਵਿਚਾਰੇ ਮਹਿਸੂਸ ਕਰਦੇ ਜਿਹੜੇ ਦਾਤੇ ਸੀਗੇ, ਅੱਜ ਜਦੋਂ ਉਹ ਭਿਖਾਰੀ ਨਹੀਂ ਹੈ, ਜਦੋਂ ਉਹ ਅੱਜ ਮਹਿਸੂਸ ਕਰ ਰਹੇ ਹੈ ਕਿ ਸਾਡੀ ਲੋੜ ਹੈ, ਤੇ ਅੱਜ ਜੇ ਸਰਕਾਰਾਂ ਇਸ ਗੱਲ ਨੂੰ ਨਾ ਭਾਂਪਣਗੀਆਂ ਤੇ ਜਿਹੜੀਆਂ ਗੱਲਾਂ ਫਿਰ ਆਮ ਤੌਰ ਤੇ ਕਹੀਆਂ ਜਾਂਦੀਆਂ ਕਿ ਸਰਕਾਰਾਂ ਪੰਜਾਬ ਦੇ ਲੋਕਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀਆਂ, ਤੇ ਮੈਂ ਸਮਝਦੀ ਹਾਂ ਕਿ ਅੱਜ ਪ੍ਰਧਾਨ ਮੰਤਰੀ ਜੀ ਦੇ ਕੋਲ ਬਹੁਤ ਸੁਨਹਿਰੀ ਸਮਾਂ ਕਿ ਇਸ ਦੁੱਖ ਦੀ ਘੜੀ ਵਿੱਚ ਸ਼ਰੀਕ ਹੋ ਕੇ ਇਹਨਾਂ ਨੂੰ ਹਿੱਕ ਨਾਲ ਲਾਉਣ, ਤਾਂ ਜੋ ਪੰਜਾਬੀ ਇਹ ਅਕਿਰਤਘਾਣ ਨਹੀਂ ਹੈ। ਪੰਜਾਬੀਆਂ ਨਾਲ ਜੇ ਉਹ ਇੱਕ ਪੈਸੇ ਦੀ ਸੇਵਾ ਕਰਨਗੇ ਤੇ ਦਸ ਗੁਣਾ ਕਰਕੇ ਮੋੜਨਗੇ। ਇਹ ਇੰਨੀ ਇਹਨਾਂ 'ਚ ਅਣਖ ਤੇ ਗੈਰਤ ਦੇ ਮਾਲਕ ਹੈ। ਸੋ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦੀ ਹਾਂ। ਸਰਦਾਰ ਪ੍ਰੀਤਮ ਸਿੰਘ ਜੀ ਕੂਕੇ ਤੋਂ ਲਗਾਤਾਰ ਜਦੋਂ ਵੀ ਸਾਡੇ ਸੰਪਰਕ 'ਚ ਰਹਿੰਦੇ ਆ, ਸਰਪੰਚ ਸਾਹਿਬ ਵੀ ਸੰਪਰਕ 'ਚ ਰਹਿੰਦੇ ਆ, ਵੀ ਇਹਨਾਂ ਨੂੰ ਮੈਂ ਜਦੋਂ ਵੀ ਆਵਾਜ਼ ਮਾਰਦੀ ਹਾਂ ਵੀ ਇਹ ਸਮਾਨ ਅਸੀਂ ਭੇਜਣਾ, ਆ ਕੇ ਲੈ ਜਾਓ, ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਲਗਾਤਾਰ ਦਿਨ ਰਾਤ ਇਹਨਾਂ ਨੇ ਹੜ੍ਹਾਂ ਵਿੱਚ ਰਹਿ ਕੇ ਬੜਾ ਕੰਮ ਕੀਤਾ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਬਾਬਾ ਪ੍ਰੇਮ ਸਿੰਘ ਬਰਾਲੇ ਵਾਲੇ ਬੀਬੀ Jagir Kaur ਦੇ ਡੇਰੇ ਤੇ ਖੜੇ ਹਾਂ। ਅੱਜ ਤੋਂ ਪੰਦਰਾਂ ਵੀਹ ਦਿਨ ਤੋਂ ਲਗਾਤਾਰ ਜਦੋਂ ਵੀ ਜ਼ਰੂਰਤ ਪੈਂਦੀ, ਜਿਸ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਸਰਦਾਰ ਯੁਵਰਾਜ ਸਿੰਘ ਵੱਲੋਂ ਵੀ ਜੋ ਚੀਜ਼ ਵੀ ਕਹੀ ਹੈ ਸਾਨੂੰ ਮਿਲਦੀ ਪਈ ਆ। ਲੰਗਰ ਜਿਸ ਟਾਈਮ ਵੀ ਕਹੀਏ, ਦੁਪਹਿਰ ਨੂੰ, ਰਾਤ ਨੂੰ ਸਾਨੂੰ ਮਿਲਦਾ ਪਿਆ ਵੇ। ਹੁਣ ਯੁਵਰਾਜ ਜੀ ਨੇ ਆਖਿਆ ਹੈ ਕਿ ਉੱਥੇ ਜਿਹੜੀ ਚੀਜ਼ ਦੀ ਲੋੜ ਹੈ ਉਹ ਤੁਹਾਨੂੰ ਉੱਥੇ ਮੁਹੱਈਆ ਕਰਾਇਆ ਜਾਏਗਾ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਿਹੜੀ ਆਪ ਹੈ ਮੰਡ ਏਰੀਏ 'ਚ, ਕਿਉਂਕਿ ਪਰਸਨਲ ਰਹਿੰਦੇ ਨੇ ਉਸ ਏਰੀਏ 'ਚ, ਇਹ ਹਰ ਇੱਕ ਬੰਦੇ ਨੂੰ ਜਾਣਦੇ ਨੇ ਤੇ ਜਿਹੜੀ ਰਿਕੁਆਇਰਮੈਂਟ ਹੁੰਦੀ ਆ ਬੀਬੀ ਹੋਰਾਂ ਨੂੰ, ਭਾਈ ਯੁਵਰਾਜ ਹੋਰਾਂ ਨੂੰ ਦੱਸਦੇ ਨੇ ਤੇ ਉਹਨੂੰ ਅੱਗੇ ਬੜੇ ਵਧੀਆ ਤਰੀਕੇ ਨਾਲ ਵੰਡਦੇ ਨੇ। ਅਸੀਂ ਇਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ। ਇਹ ਇਹ ਪਹਿਲੀ ਵਾਰੀ ਨਹੀਂ, ਮੈਂ ਪਿਛਲੀ ਵਾਰੀ ਵੀ ਦੇਖਿਆ, ਉੱਥੇ ਵੀ ਇਹ ਹਰ ਵਾਰੀ ਅੱਗੇ ਹੋ ਕੇ ਸਾਰਾ ਉੱਥੇ ਗੁਰਦੁਆਰਾ ਸਾਹਿਬ ਬਣਦਾ ਉਹਦੀ ਵੀ ਦੇਖ ਰੇਖ ਕਰਦੇ ਨੇ। ਜਿਹੜਾ ਇੱਥੋਂ ਡੇਰੇ ਤੋਂ ਬਣ ਕੇ ਜਾਂਦਾ, ਇਹਨਾਂ ਨੂੰ ਪਤਾ ਹੈ ਕਿੱਥੇ ਪਹੁੰਚਾਉਣਾ ਹੈ। ਤੇ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ।